ਲਓ ਜੀ ਦੋਸਤੋ, ਰੇਵੀਆ ਚਾਲ ਸ਼ੁਰੂ ਹੋਣ ਵਾਲੀ ਆ। ਆਪਾਂ ਗੱਲਬਾਤ ਕਰਾਉਂਦੇ ਆ ਤੁਹਾਡੀ ਰੈਫਰੀ ਸਾਹਿਬ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅੰਗਰੇਜ਼ ਸਿੰਘ ਕਿਲੀ ਚਾਲਾਂ।
ਠੀਕ ਹੈ ਜੀ।
ਤੇ ਨਾਲ ਮੇਰੇ ਹੁੰਦਾ ਸਾਥੀ ਬਾਈ ਸ਼ਿੰਗਾਰਾ ਸਿੰਘ, ਅਸੀਂ ਦੋਨੋਂ ਰੈਫਰੀ ਹਾਂ।
ਅੱਛਾ ਜੀ।
ਤਕਰੀਬਨ 43ਵਾਂ ਖੇਡ ਮੇਲਾ ਸਾਡਾ ਇਹ।
ਠੀਕ ਹੈ ਜੀ।
ਵਿੱਚੋਂ ਤਿੰਨ ਚਾਰ ਮਿਸ ਹੋ ਗਏ ਆ।
ਅੱਛਾ ਜੀ।
ਜਿਹੜੇ ਕਿਸੇ ਕਾਰਨ ਕਈ ਵਾਰੀ ਜਿਵੇਂ ਟਰੈਕ ਤੇ ਜ਼ਿਆਦਾ ਅਗਸਤ ਵਾਲੀ ਮੰਡੀ ਤੇ ਮੀਂਹ ਪੈ ਜਾਂਦਾ।
ਹਾਂਜੀ, ਹਾਂਜੀ।
ਤੇ ਮਤਲਬ ਇਸ ਕਰਕੇ ਫਿਰ ਸਾਤੋਂ ਉਦੋਂ ਮਜਬੂਰੀ ਕਾਰਨ ਸਾਤੋਂ, ਰਸਤਾ ਗਿੱਲਾ ਹੋਣ ਕਾਰਨ ਸਾਤੋਂ ਖੇਡ ਮੇਲਾ ਨਹੀਂ ਚਲਾਇਆ ਜਾਂਦਾ। ਲਗਾਤਾਰ ਬਤੌਰ 43ਵਾਂ ਖੇਡ ਮੇਲਾ ਇੱਥੇ ਮੈਂ ਤੇ ਸਰਦਾਰ ਸ਼ਿੰਗਾਰਾ ਸਿੰਘ ਕੋਕਰੀ ਜਿਹੜਾ ਅਸੀਂ ਰੈਫਰੀ ਹੁੰਦੇ ਹਾਂ, ਜੱਜ ਕਰਦੇ ਹਾਂ ਤੇ ਬਿਲਕੁਲ ਇਨਸਾਫ ਨਾਲ ਖੇਡ ਕਰਾਉਂਦੇ ਹਾਂ, ਕੋਈ ਕਿਸੇ ਤਰ੍ਹਾਂ ਦਾ ਇੱਥੇ ਪੱਖਪਾਤ ਨਹੀਂ ਹੈ।
ਠੀਕ ਹੈ ਜੀ।
ਤੇ ਹਾਂਜੀ।
ਰੂਲ ਜ਼ਰੂਰ ਬੋਲ ਦਿਓ ਜੀ।
ਰੂਲ ਬੋਲ ਦਿਓ ਜੀ ਖੇਡ ਦੇ।
ਰੂਲ ਇਹ ਹੈ ਜੀ, ਬਸ ਦੋ ਫਾਉਲ ਦਿੰਦੇ ਹਾਂ ਅਸੀਂ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਸਾਰਿਆਂ ਵਾਸਤੇ ਮਤਲਬ ਦੋ ਵਾਰੀ ਜੇ ਘੋੜੀ ਉਖੜੀ ਤਾਂ ਅਸੀਂ ਉਹਨੂੰ ਦੁਬਾਰਾ ਟਾਈਮ ਦਿੰਦੇ ਹਾਂ।
ਠੀਕ ਹੈ ਜੀ।
ਤੇ ਹੋਰ ਕੋਈ ਇੱਥੇ ਸਾਡੇ ਖੇਡ ਮੇਲੇ ਤੇ ਪੱਖਪਾਤ ਨਹੀਂ। ਦਸ਼ਮੇਸ਼ ਰਾਈਡਿੰਗ ਕਲੱਬ ਵੱਲੋਂ ਅਸੀਂ ਕਰਾਉਂਦੇ ਹਾਂ ਆਪਣੇ ਵੱਲੋਂ। ਇਹ ਮੇਰੇ ਵੱਡੇ ਭਾਈ ਸਾਹਿਬ ਸ਼ਿੰਗਾਰਾ ਸਿੰਘ ਕੋਕਰੀ ਕਲਾਂ।
ਢੰਗ ਨਾਲ, ਵਧੀਆ ਢੰਗ ਨਾਲ ਝੰਡਾ ਸਿੱਟਦੇ ਆ, ਹਿਲਾ ਕੇ ਝੰਡਾ ਸਿੱਟ ਕੇ ਸਾਰਿਆਂ ਦੀ ਜੱਜਮੈਂਟ ਕਰਕੇ ਉਹਨੇ ਇੱਥੋਂ ਤੱਕ ਆਉਣਾ, ਉਹਦੀ ਜੱਜਮੈਂਟ ਅਸੀਂ ਕਰਨੀ ਆ। ਉਹਦੀ ਜੱਜਮੈਂਟ ਸਹੀ ਕਰਕੇ ਇੱਥੇ ਆ ਕੇ ਅਸੀਂ ਉਹਨੂੰ ਜਾਂ ਪਾਸ ਜਾਂ ਫੇਲ ਦੱਸ ਦੇਣਾ ਵੀ ਜੇ ਪਾਸ ਆ ਜਾਂ ਫੇਲ ਆ। ਉਹਨਾਂ ਨੇ ਟਾਈਮ ਨੋਟ ਕਰ ਲੈਣਾ ਵਾ। ਕਿਸੇ ਨਾਲ ਕੋਈ ਪੱਖਪਾਤ ਨਹੀਂ, ਕਿਸੇ ਨਾਲ ਕੋਈ ਹੇਰਾਫੇਰੀ ਨਹੀਂ, ਬਿਲਕੁਲ ਇਮਾਨਦਾਰੀ ਨਾਲ ਪਰਮੇਸ਼ਰ ਨੂੰ ਯਾਦ ਕਰਕੇ ਇਹ ਕੰਮ ਕਰਾਉਂਦੇ ਆ। ਕਿਸੇ ਤੋਂ ਕੁਝ ਮੰਗਦੇ ਨਹੀਂ ਹੈ, ਜਿੰਨੀ ਕੁ ਜੋਗੇ ਰਲ ਮਿਲ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੁਝ ਕਰੀ ਜਾਂਦੇ ਆ।
ਇਹ ਭਾਈ ਸਾਹਿਬ ਸਾਡੇ ਬਾਈ ਤਾਜ ਸਿੰਘ ਜੀ।
ਸਤਿ ਸ਼੍ਰੀ ਅਕਾਲ।
ਤੋਂ। ਇਹ ਬਹੁਤ ਜ਼ਿਆਦਾ ਸਾਡੇ ਫੇਮਸ ਆ, ਮਤਲਬ ਹੱਡੀਆਂ ਜੋੜਾਂ ਦੇ ਮਾਹਰ ਆ ਸਾਡੇ ਇੱਥੇ ਜਗਰਾਉਂ ਦੇ ਵਿੱਚ ਹੀ। ਸਾਡੇ ਨਾਲ ਹੁੰਦੇ ਬਤੌਰ ਸਾਡੇ ਬ੍ਰਦਰ ਨੇ, ਸਾਡੀ ਹੈਲਪ ਕਰਦੇ ਨੇ ਸੱਜਾਵਾਲ ਤੋਂ। ਤੇ
ਹੋ ਗਏ ਕੋਈ ਤਕਰੀਬਨ
43ਵਾਂ ਖੇਡ ਮੇਲਾ ਜੀ।
ਠੀਕ ਹੈ ਜੀ। ਤੇ ਕਿੰਨੇ ਟਾਈਮ 'ਚ ਸ਼ੁਰੂ ਹੋ ਜਾਊਗਾ ਜੀ ਹੁਣ?
ਇਹ ਬਸ 5-7 ਮਿੰਟ 'ਚ ਸ਼ੁਰੂ ਕਰਵਾਉਣ ਵਾਲੇ ਆ ਜੀ।
ਠੀਕ ਹੈ ਜੀ, ਮਿਲਦੇ ਹਾਂ ਜੀ।
ਕਰਵਾਉਣ ਜਾ ਰਹੇ।
ਹੁਣ ਅਸੀਂ ਵੈਸੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਹੁਣ ਸਾਨੂੰ ਮਾਫੀ ਦਿਓ, ਸਾਡੇ ਸਿਰ ਤੇ ਮਿਹਰ ਭਰੀ ਹੱਥ ਰੱਖ ਕੇ ਸਾਨੂੰ ਛੁੱਟੀ ਦੇ ਦਿਓ। ਹੁਣ ਅਸੀਂ ਮਤਲਬ ਬਜ਼ੁਰਗ ਹੋ ਗਏ, ਕੋਈ ਹੋਰ।
ਤੁਹਾਡੇ ਕਹਿਣ ਦੇ ਮੁਤਾਬਿਕ ਕੋਈ ਹੋਰ ਆਉਣਾ ਚਾਹੀਦਾ ਹੁਣ?
ਨਹੀਂ, ਅਸੀਂ ਚਾਹੁੰਦੇ ਹਾਂ, ਪਰ ਸਾਨੂੰ ਛੱਡਦੇ ਨਹੀਂ ਇਹ ਕਲੱਬ ਵਾਲੇ।
ਨਵਾਂ
ਖੜਾ ਜਿਹਾ ਕਰੀਏ।
ਦਸ਼ਮੇਸ਼ ਰਾਈਡਿੰਗ ਕਲੱਬ ਵਾਲੇ ਛੱਡਦੇ ਨਹੀਂ ਸਾਨੂੰ।
ਸਾਰੇ ਬੰਦੇ ਪਿਆਰ ਕਰਦੇ ਬਹੁਤ, ਅਸੀਂ ਸਭ ਨਾਲ ਅਸੀਂ ਵੀ ਪਿਆਰ ਕਰਦੇ ਆ। ਉਹ ਸਾਡੇ ਪ੍ਰਧਾਨ ਜੀ ਬੈਠੇ ਆ, ਸੁੱਖੀ ਪ੍ਰਧਾਨ ਜੀ।
ਅਸੀਂ ਦੋਨੇ ਜੱਜ ਕਰਦੇ ਹਾਂ।
ਵਾਲੇਵਾਲ ਤੋਂ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਦੇਖ ਰੇਖ ਵਿੱਚ ਚੱਲਦਾ ਸਾਰਾ।
ਦੂਜੀ ਘੋੜੀ ਤਿਆਰ ਆ ਜੀ, ਮੇਰਾ ਵੀਰ ਟਰੈਕ ਖਾਲੀ ਕਰ ਦਿਓ, ਆਪਦਾ ਖੇਡ ਮੇਲਾ ਮੰਨੋ ਯਾਰ। ਕਰ ਦੋ, ਕਰ ਦੋ ਵੀਰ ਯਾਰ, ਘੋੜਾ ਆਉਣ ਜੋਗਾ ਰਾਹ ਛੱਡ ਕੇ ਸਾਰਿਆਂ ਨੂੰ ਕਰ ਦੋ ਟਰੈਕ ਖਾਲੀ। ਪਹਿਲੀ ਘੋੜੀ ਆ ਗਈ ਆਪਣੇ ਖੇਡ ਮੇਲੇ ਦੀ।
2280 ਪਹਿਲੀ ਘੋੜੀ ਹੈ ਜੀ ਆਪਣੇ ਖੇਡ ਮੇਲੇ ਦੀ, ਸ਼ਹੀਦ ਕਰਤਾਰ ਸਿੰਘ ਸਰਾਭਾ, ਕਾਲੀ ਘੋੜੀ। ਦੂਜੀ ਘੋੜੀ ਤਿਆਰ ਹੈ ਜੀ। ਮੇਰਾ ਵੀਰ, ਟਰੈਕ ਖਾਲੀ ਕਰ ਦਿਓ, ਆਪਦਾ ਖੇਡ ਮੇਲਾ ਮੰਨੋ ਯਾਰ। ਕਰ ਦਿਓ, ਕਰ ਦਿਓ ਵੀਰੇ ਯਾਰ, ਘੋੜਾ ਆਉਣ ਜੋਗਾ ਰਾਹ ਛੱਡ ਕੇ। ਦੂਜੀ ਘੋੜੀ ਤਿਆਰ ਆ ਜੀ ਆਪਣੇ ਖੇਡ ਮੇਲੇ ਦੀ। ਛੱਡ ਦਿਓ ਵੀਰੇ ਰਾਹ ਮਾੜਾ।
ਬਾਈ, ਹਿਲਾਓ ਨਾ।
ਖਾਲੀ ਕਰ ਲਓ।
ਹਿਲਾਓ ਨਾ ਫਿਰ।
ਸਾਰੇ ਸਮਝਦਾਰ ਹੋ ਯਾਰ।
ਕੀ ਹਾਲ ਆ ਬਾਈ? ਉਹਨੇ ਫਿਰ ਕਰਨਾ ਪੈਂਦਾ 5-3। ਕੀ ਹਾਲ ਆ ਬਾਈ? ਓਏ ਆ ਜਾ ਤੂੰ। ਬਾਹਰਲੇ ਪਾਸੇ ਦੀ ਚੜ੍ਹ, ਬਾਹਰਲੇ ਪਾਸੇ ਦੀ। ਓ ਯਾਰ, ਉਹ ਕਹਿੰਦੇ ਟਾਈਮ ਨਹੀਂ ਦੀਂਹਦਾ। ਕਹਿੰਦੇ ਸਾਡੀ ਜੱਜਮੈਂਟ। ਪਰਲੇ ਪਾਸੇ ਨਾ।
ਛੱਡੋ ਯਾਰ ਵੀਰੇ, ਰਾਹ ਤਾਂ ਛੱਡ ਦੋ, ਆਪ ਹੀ ਸ਼ਰਮ ਖਾ ਲਓ ਯਾਰ, ਆਪਾਂ ਸਾਰੇ ਸਿਆਣੇ ਬਿਆਣੇ ਆ। ਘੋੜਾ ਆਊਗਾ ਕਿੱਥੋਂ? ਜੇ ਰਾਹ ਦਓਗੇ ਫੇਰ ਹੀ ਘੋੜਾ ਆਊਗਾ ਯਾਰ। ਕੀ ਜੱਜਾਂ ਨੂੰ ਪਤਾ ਲੱਗੂ, ਕੀ ਨੋਟਿਸ ਕਰਨਗੇ ਉਹ ਸਾਰੇ ਯਾਰ? ਰਾਹ 'ਚ ਆ ਗਏ ਤੁਸੀਂ, ਸਿਆਣੇ ਬਿਆਣੇ ਹੋ ਯਾਰ। ਜਦੋਂ ਘੋੜਾ ਆਇਆ ਤੁਹਾਨੂੰ ਆਪ ਹੀ ਦਿਖ ਜਾਣਾ ਏ। ਕਰ ਦੋ, ਕਰ ਦੋ ਰਾਹ ਖਾਲੀ ਵੀਰੇ। 2355 ਇਸ ਖੇਡ ਮੇਲੇ ਦੀ ਦੂਜੀ ਘੋੜੀ ਦਾ ਟਾਈਮ ਹੈ ਜੀ, 2355।
ਹੈਲੋ, ਹੈਲੋ, ਓ ਭਾਈ ਜੀ, ਇਹ ਜ਼ਿੰਮੇਵਾਰ ਨਹੀਂ ਜੇ ਕੋਈ ਥੱਲੇ ਆ ਗਿਆ। ਆਪਦਾ ਆਪ ਬਚਾਅ ਕਰੋ, ਫੇਰ ਨਾ ਕਹੋ।
ਨਾਲ ਦੀ ਨਾਲ ਵੀਰੇ ਆਪਦੀ ਘੋੜੀ ਤਿਆਰ ਰੱਖਿਆ ਕਰੋ। ਕਰ ਦਿਓ, ਕਰ ਦਿਓ ਵੀਰੇ ਟਰੈਕ ਖਾਲੀ। ਆਪਦੇ ਆਪ ਹੀ ਯਾਰ ਵੀਰੇ, ਤੁਹਾਡੇ ਕੋਲ ਪਰਚੀਆਂ ਦੇ ਉੱਤੇ ਨੰਬਰ ਸਾਰੇ ਦੇ ਲਿਖੇ ਹੋਏ ਆ, ਨੰਬਰ ਵਾਈਜ਼ ਯਾਰ ਸਟਾਰਟਿੰਗ ਲਾਈਨ ਤੇ ਪਹੁੰਚ ਜਾਇਆ ਕਰੋ। ਕਰ ਦਿਓ ਨਾਲੇ ਲਾਈਨ ਖਾਲੀ ਵੀਰੇ। ਆਪਦੇ ਆਪ ਹੀ ਵੀਰੇ ਆਪਦੀ ਆਪਦੀ ਘੋੜੀ ਸਟਾਰਟਿੰਗ ਲਾਈਨ ਤੇ ਲੈ ਜਾਇਆ ਕਰੋ, ਤੁਹਾਨੂੰ ਲੱਭਣ ਦੀ ਲੋੜ ਨਾ ਪਵੇ।
ਇਹ ਗੋਡੀ ਵਾਲਿਆਂ ਨੂੰ ਨੇੜੇ ਕਰੋ, ਹੁਣ ਤਾਂ ਕਦ ਮਰਜ਼ੀ ਘੋੜੇ ਫਿਰ ਡੱਕੀ ਜਾਂਦੇ, ਜਿਹੜਾ ਆਉਂਦਾ ਛੱਡ ਦਿਓ।
ਹੋਰ ਕੋਈ ਬਾਹਲਾ ਟਾਈਮ ਲਾਉਂਦੇ।
ਹਾਂ, ਜਿਹੜਾ
ਸਾਰੇ ਘੋੜੇ ਵੀਰੇ ਸਟਾਰਟਿੰਗ ਲਾਈਨ ਦੇ ਉੱਤੇ ਲੈ ਜਾਓ।
ਐਂ ਬਲਦ ਮਗਰ ਦੀ ਮਗਰ।
ਉਧਰ ਸਪੀਕਰ ਹੈ ਨਹੀਂਗਾ, ਫਿਰ ਤੁਹਾਨੂੰ ਬੁਲਾਉਣਾ ਪੈਂਦਾ। ਪਰਚੀਆਂ ਤੁਹਾਡੀਆਂ ਐਂਟਰੀਆਂ ਦੇ ਉੱਤੇ ਪੜ੍ਹ ਲਓ, ਸਾਰਿਆਂ ਦੇ ਉੱਤੇ ਨੰਬਰ ਲਿਖੇ ਹੋਏ ਆ, ਉਹਦੇ ਹਿਸਾਬ ਦੇ ਨਾਲ ਆਪਦੇ ਘੋੜੇ ਸਟਾਰਟਿੰਗ ਲਾਈਨ ਦੇ ਉੱਤੇ ਆਪ ਹੀ ਲੈ ਜਾਇਆ ਕਰੋ।
ਇਹ ਵੀ ਆ ਗਿਆ ਸੁਲਤਾਨ।
ਲਓ ਜੀ, 14 ਸੈਕਿੰਡ 50 ਪੁਆਇੰਟ, 14.50। ਇਹ ਘੋੜਾ ਜੀ ਚੰਚਲ ਲੰਬੜਦਾਰ ਜਗਰਾਓਂ, 14.50। ਅਗਲੀ ਘੋੜੀ ਵੀਰੇ ਆਪਦੀ ਸਟਾਰਟਿੰਗ ਲਾਈਨ ਦੇ ਉੱਤੇ ਲੈ ਜਾਓ। ਉਧਰ ਸਪੀਕਰ ਹੈ ਨਹੀਂ, ਆਵਾਜ਼ਾਂ ਮਾਰਨੀਆਂ ਪੈਂਦੀਆਂ ਨੇ ਆਪਦੇ ਆਪ। ਸਾਰੇ ਆਪਦੇ ਆਪ ਦੀਆਂ ਘੋੜੀਆਂ ਉੱਧਰ ਯਾਰ ਸਟਾਰਟਿੰਗ ਲਾਈਨ ਤੇ ਲੈ ਜਾਓ, ਜਿਹੜਾ ਨਾਲ ਦੀ ਨਾਲ ਘੋੜੇ ਤੁਰ ਸਕਣ। ਕਰ ਦਿਓ, ਕਰ ਦਿਓ ਵੀਰੇ ਟਰੈਕ ਖਾਲੀ। ਪੰਜਾਬ ਦੇ ਹੋਰ ਵੀ ਬਹੁਤ ਹੀ ਚੈਂਪੀਅਨ ਘੋੜੇ ਉੱਧਰ ਖੜੇ ਨੇ, ਰਾਹ ਖਾਲੀ ਰੱਖੀਏ ਆਪਾਂ।
ਇਹ ਵੀ ਨਹੀਂ ਆਉਂਦਾ। ਖੁੱਲਦੇ ਖੁੱਲਦੇ ਹੈ ਨਹੀਂ ਕਿਹੜਾ ਮੈਂ ਰੱਖ ਕੇ ਭੱਜਦੇ ਦੇਖੋ ਨਾ, ਕੋਈ ਉੱਤੇ ਬੈਠਾ ਮੁੰਡਾ, ਉਹਨੇ ਮੁੱਕੇ ਨਾ ਮਾਰੇ। ਇਹ ਵੀ ਕਹੂ ਬੇਬੇ, ਥੋੜਾ ਜਿਹਾ ਫਰਕ ਰਹਿ ਗਿਆ ਬਸ ਨਾਲ ਲੱਗਣੋਂ।
21 ਸੈਕਿੰਡ 12 ਪੁਆਇੰਟ, 21.12। ਹਰਪ੍ਰੀਤ ਸਿੰਘ ਮਹਿਲ ਖੁਰਦ, 21.12।
ਕੋਈ ਘੋੜਾ ਨਹੀਂ ਫਸਟ।
ਇੱਥੇ ਅੱਗੇ ਭੱਜ ਕੇ ਗਏ ਨੇ ਗਏ।
ਕਰ ਦਿਓ, ਕਰ ਦਿਓ ਯਾਰ ਵੀਰੇ, ਘੋੜੀ ਤਿਆਰ ਆ ਸਟਾਰਟਿੰਗ ਲਾਈਨ ਤੇ, ਰਾਹ ਖਾਲੀ ਕਰ ਦਿਓ, ਝੰਡੀ ਹਿੱਲ ਰਹੀ ਆ। ਮੇਰਾ ਵੀਰ ਹਰੇਕ ਘੋੜੀ ਨੂੰ ਆਪਦੀ ਘੋੜੀ ਸਮਝ ਕੇ ਰਾਹ ਖਾਲੀ ਕਰੀ ਚੱਲੋ। ਆ ਗਈ ਭਾਈ।
ਕਰ ਦਿਓ ਵੀਰੇ, ਕਰ ਦਿਓ ਖਾਲੀ। ਇਹ ਆਇਆ ਮੈਂ 2 ਸਾਲ ਡੱਕੀਆਂ ਗੱਡੀਆਂ ਮੈਂ ਲਿਆਏ ਬਾਹਰੋਂ, ਉਹ 2 ਵਜੇ ਦਾ ਬਾਹਰ ਦਾ ਖੰਭ ਚ ਆ ਜਾਂਦਾ, ਬੰਦੇ ਨੂੰ ਸੁਰਤ ਨਹੀਂ ਆਉਂਦੇ ਦੋ ਤਿੰਨ ਦਿਨ। ਫੇਰ ਵੀ ਉਹਨਾਂ ਨੂੰ ਪੁੱਛਣਾ ਉਹ ਤੂੰ ਜਾ ਜੋ ਆ ਗਿਆ ਤੇ ਨਾਲ ਹੀ ਘੋੜਾ ਐਂਟਰੀ ਪਾਈ ਗਈ ਸੀ ਤੇ ਪੂਰਾ ਹੋ ਗਿਆ।
ਨਹੀਂ, ਇਹ ਤਾਂ ਊਈਂ ਹਜੇ
ਵਾਹ ਜੀ ਵਾਹ, ਬੱਚੇ ਦੇ ਨਾਲ ਤੋਰਿਆ ਘੋੜੀ ਨੂੰ, ਬਹੁਤ ਹੀ ਸ਼ਾਨਦਾਰ। ਪਰਚੀ ਦੇ ਦਿਓ ਵੀਰੇ, ਪਰਚੀ।
3354।
ਤਿੰਨ ਗੁਣਾ ਵੱਧ ਗਿਆ।
ਵਰੁਣ ਸਿੰਘ ਲੋਪੋ।
ਘੋੜੀ ਸਵਾਨ।
ਕਰ ਦੋ, ਕਰ ਦੋ ਜੀ ਟਰੈਕ ਖਾਲੀ ਤੇ ਅਗਲੀ ਘੋੜੀ ਵੀ ਸਟਾਰਟਿੰਗ ਲਾਈਨ ਦੇ ਉੱਤੇ ਲੈ ਆਓ। ਕਰ ਦੋ, ਕਰ ਦੋ ਵੀਰੇ ਟਰੈਕ ਖਾਲੀ, ਘੋੜੀ ਰੈਡੀ ਆ ਡੱਬੇ ਦੇ ਵਿੱਚ, ਕਰ ਦੋ ਖਾਲੀ ਯਾਰ। ਪਿਆਰ ਨਾਲ ਹੀ ਮੰਨ ਜਿਆ ਕਰੋ, ਕਰ ਦੋ ਟਰੈਕ ਖਾਲੀ। ਸਿਆਣੇ ਬਿਆਣੇ ਆਪਾਂ ਸਾਰੇ ਯਾਰ, ਪੱਗਾਂ ਵਾਲੇ, ਕਰ ਦਿਓ ਕਿਰਪਾ। ਪਰਚੀ ਦੇ ਦਿਓ ਵੀਰੇ, ਪਰਚੀ।
ਪੱਟੇ ਦਾ ਬੜਾ ਨਜ਼ਾਰਾ।
3241, ਲੱਕੀ ਸਵੱਦੀ, 2941। ਘੋੜੀਆਂ ਭੱਜੀ ਜਾਣ, ਤੁਰੀ ਜਾਣ ਰੇਵੀਆ। ਇਹ ਨੀਲੇ ਘੋੜੇ ਦਾ ਸਮਾਂ ਜੀ 2941, ਲੱਕੀ ਸਵੱਦੀ।
ਆਪਣੇ PB12 horse lover.
PB12।
ਤੂੰ ਹੀ ਭਰ ਲਾ, PB12। Horse lover.
ਆ ਗਿਆ ਕਾਲਾ ਨਾਗ। ਕੀ ਆਉਣਾ ਮੈਨੂੰ?
ਇਹੀ ਤਾਂ ਗੱਲ ਹੈ, ਇਹੀ ਗੱਲ ਹੈ।
ਇਸ ਕਾਲੇ ਘੋੜੇ ਦਾ ਸਮਾਂ ਜੀ ਪੂਰਾ 31, ਕੋਈ ਪੁਆਇੰਟ ਨਹੀਂ, ਪੂਰੇ 31 ਸੈਕਿੰਡ। ਤੇਂਦਰ ਸਿੰਘ ਗਾਲਬ ਰਣ ਸਿੰਘ, ਕਾਲੇ ਘੋੜੇ ਦਾ ਸਮਾਂ ਜੀ ਪੂਰਾ 31। ਪਰਚੀ ਸਾਡੇ ਕੋਲ ਹੀ ਰਹੂਗੀ। ਟਰੈਕ ਖਾਲੀ ਕਰ ਦਿਓ ਵੀਰੇ ਯਾਰ, ਅਗਲੀ ਘੋੜੀ ਤਿਆਰ ਆ। ਅਗਲੀ ਘੋੜੀ ਤਿਆਰ ਆ ਜੀ ਸਟਾਰਟਿੰਗ ਪੁਆਇੰਟ ਦੇ ਉੱਤੇ। ਤੇਂਦਰ ਸਿੰਘ ਗਾਲਬ ਰਣ ਸਿੰਘ, ਸਮਾਂ ਪੂਰੇ 31, ਕੋਈ ਪੁਆਇੰਟ ਨਹੀਂ। ਰਾਹ ਮੇਰਾ ਵੀਰ ਖਾਲੀ ਰੱਖੋ ਘੱਟੋ ਘੱਟ।
ਜਲਦੀ ਆ ਗਿਆ ਫਿਰ ਚਿੱਟਾ।
ਚਿੱਟਾ ਨਹੀਂ ਹੈਗਾ ਨਾ, ਲਾਲ।
ਇਹ ਪਹਿਲਾਂ ਦੇਖਾ ਭਾਈ, ਚੰਗੀ ਖੁੱਲੀ ਰੱਖ ਲਾ ਭਾਈ।
ਪਹਿਲਾਂ ਵੀ ਚੰਗਾ ਸੀ।
ਚੰਗੀਆਂ ਇਹਦੀ ਕਰਮ
ਖੁੱਲੀ ਉਹ ਪਹਿਲਾਂ ਗੇੜੇ ਵਧੀਆ ਲਾਏ।
17.37। ਇਹ ਘੋੜੇ ਦਾ ਸਮਾਂ 17.37। ਕਰਨ ਨੂਰਪੁਰ ਚੱਠਾ, ਗੋਲਡੀ ਯੂਕੇ, 17.37। ਗੁੱਡੂ ਸੀ ਸਵਾਰ, ਸਵਾਰ ਸੀ ਗੁੱਡੂ, ਕਰਨ ਨੂਰਪੁਰ ਚੱਠਾ, ਗੋਲਡੀ ਯੂਕੇ, 17.37। ਹੁਣ ਤੱਕ ਦਾ ਸਭ ਤੋਂ ਘੱਟ ਸਮਾਂ ਚੈਚਲ ਨੰਬਰਦਾਰ ਜਗਰਾਓਂ, 14.50।
ਉਹ ਖੜ ਗਿਆ ਵਿਚਾਰੇ, 2-3 ਸਕਿੰਟ ਤਾਂ ਖਾ ਗਿਆ ਇੱਥੇ ਹੀ। ਝਟਕੇ ਮਾਰੀ ਜਾਂਦਾ, ਕਢਾਈ ਜਾਂਦਾ, ਪਤੰਦਰ ਛੱਡ ਨਹੀਂ ਮਾਰ।
ਟਰੈਕ ਖਾਲੀ ਰੱਖੋ ਵੀਰੇ ਯਾਰ, ਦੇਖੋ ਘੋੜੇ ਖਰਾਬ ਹੁੰਦੇ ਆ, ਆਪਾਂ ਹਰ ਇੱਕ ਘੋੜੇ ਨੂੰ ਆਪਦਾ ਘੋੜਾ ਸਮਝੀਏ। ਰਾਹ ਮੇਰਾ ਵੀਰ ਖਾਲੀ ਰੱਖੋ। ਪਤਾ ਹੀ ਨਹੀਂ 200 200 ਕਿੰਨੇ ਕਿਲੋਮੀਟਰ ਤੋਂ ਘੋੜੀਆਂ ਆਉਂਦੀਆਂ ਨੇ। ਸਿਰਫ ਆਪਣੀ ਛੋਟੀ ਜਿਹੀ ਗਲਤੀ ਕਰਕੇ ਆਪਾਂ ਰਾਹ ਖਾਲੀ ਰੱਖੀਏ, ਆਪਾਂ ਨੂੰ ਕਹਿਣ ਸੁਣਨ ਦਾ ਮੌਕਾ ਨਾ ਮਿਲੇ।
ਮੈਂ ਆਊਟ ਹੋ ਕੇ ਪਾ ਦੇਣਗੇ, ਮੈਂ ਤਾਂ ਫੇਰ।
PB12 horse lover.
Hello, hello.
ਉਹਦਾ ਹੁਣ ਵੀ ਤੜਫੂ।
ਨਹੀਂ, ਹੁਣ ਨਹੀਂ।
ਠੀਕ ਆ। ਨਹੀਂ, ਨਹੀਂ।
ਛਾਲ ਮਾਰ ਕੇ ਪਤੰਦਰ ਪਰਚੀ ਦਿੰਦਾ।
ਇਸ ਘੋੜੇ ਦਾ ਸਮਾਂ ਜੀ 22.38। ਜੋ ਘੋੜਾ ਹੁਣ ਤੁਰ ਕੇ ਗਿਆ, ਉਸ ਘੋੜੇ ਦਾ ਸਮਾਂ 22.38।
ਅਰਸ਼ ਸਵੱਦੀ, ਘੋੜੇ ਦਾ ਸਮਾਂ 22.36। ਰਾਹ ਖਾਲੀ ਰੱਖੋ।
ਆਹ ਤਿੰਨ ਵਾਰੀ ਖੁੱਲ੍ਹ ਗਿਆ ਤੜਕੇ ਦਾ।
ਐਂ ਤਾਂ ਜਾਂਦੇ ਆ। ਜਿਹੜਾ ਝਟਕੇ ਮਾਰਦਾ ਗਿਣੀ ਜਾ ਸਾਡੀ ਕਦਮ ਆ ਹੋਣੀ ਆ।
ਹਾਂ ਯਾਰ, ਉੱਥੇ ਨਹੀਂ ਗੇੜਾ ਹਨਾ।
ਹਾਂ, ਨਹੀਂ ਸਿੱਧਾ ਹੁੰਦਾ ਹੁਣ।
ਟਰੈਕ ਖਾਲੀ ਰੱਖੋ ਯਾਰ ਵੀਰੇ, ਬਾਹਰ ਰਾਹ ਤੋਂ ਬਾਹਰ ਹੀ ਰਹੋ, ਬੇਨਤੀ ਨੂੰ ਮੰਨੋ।
ਛੱਡ ਦੇ, ਸਪੀਡ ਤਾਂ ਚੰਗੀ ਹੈ। ਨਹੀਂ ਆਇਆ ਚੰਗੀ।
ਵੀਰੇ ਹੋ ਜਾਓ ਪਿੱਛੇ। ਆਇਆ ਬੰਦਾ 16 17 ਚ।
ਹਾਂ, ਘੋੜੀ ਆ।
20.17, ਪਰਚੀ ਦੇ ਦਿਓ ਬਾਬਾ ਜੀ। 20.17, ਪਰਚੀ ਦੇ ਦਿਓ ਬਾਬਾ ਜੀ, ਪਰਚੀ। ਕੀ ਨਾਮ ਤੇ ਘੋੜਾ? 20.17।
ਜੇ ਥੱਲੇ ਆ ਗਏ ਨਾ, ਫਿਰ ਕਹਿੰਦੇ ਚੱਕਣੇ ਆ। ਰਾਹ ਛੱਡ ਕੇ ਖੜੋ।
ਆ ਪਰਚੀ ਦੇ ਦਿਓ ਵੀਰੇ, ਜਿਹੜੇ ਘੋੜੇ ਦਾ ਸਮਾਂ ਸੀ 20.17। ਪਰਚੀ ਦੇ ਦਿਓ ਬਾਬਾ ਜੀ ਇਹਦੀ, ਤਾਂ ਕਿ ਅਸੀਂ ਨਾਮ ਲਿਖ ਸਕੀਏ।
ਇੱਧਰੋਂ ਆਏ ਆਉਂਦਾ ਬੰਦੇ ਵੀਰੇ ਨਹੀਂ।
ਹੋ ਜਾ, ਹੋ ਜਾ, ਟੋਪੀ ਵਾਲਾ ਗਾਹਾਂ ਨੂੰ ਹੋ ਜਾ।
ਚਾਲ ਹੀ ਨਹੀਂ ਛੱਡੀ।
ਚਾਲ ਹੀ ਨਹੀਂ ਛੱਡੀ।
ਥੋੜਾ ਭਾਰਾ ਹੋਇਆ।
28.34 Sandhu Shampuria, 28.34। 20.17 ਵਾਲੇ ਘੋੜੇ ਦੀ ਪਰਚੀ ਪਹੁੰਚਦੀ ਕਰ ਦਿਓ ਜੀ, ਤਾਂ ਕਿ ਅਸੀਂ ਨਾਮ ਲਿਖ ਸਕੀਏ। ਸਾਡੇ ਕੋਲੇ ਪਰਚੀ ਨਹੀਂ ਆਈ 20.17 ਵਾਲੇ ਘੋੜੇ ਦੀ।
ਇਹ ਲਈ ਖੜਾ ਹੀ ਘੋੜਾ, ਭੈਣ ਦਾ ਕੋਈ ਨਾਲ ਲੰਘਾਉਣ ਲੱਗ ਗਿਆ, ਜਗ੍ਹਾ ਹੈ ਨਹੀਂ। ਮੈਂ ਦੱਸਿਆ ਹੀ ਮੈਂ ਲੰਘਾਉਣਾ ਹੋਈ।
ਨਹੀਂ ਆ ਗਿਆ ਘੋੜਾ।
ਨਹੀਂ, ਉਹ ਵੀ ਆ ਗਿਆ।
ਇਹ ਭੱਜ ਨਹੀਂ ਗਿਆ ਇਹ। ਦੁਬਾਰੇ ਤਾਂ ਨਹੀਂ ਆਇਆ।
ਨਹੀਂ, ਨਹੀਂ, ਦੁਬਾਰੇ ਨਾ। ਭਜਾਉਣ ਵਾਲਾ ਉਹ ਵੀ ਆ। ਭਜਾਉਣ ਵਾਲਾ ਉਹ ਵੀ ਆ।
ਕੋਚ ਵੀ ਹੁੰਦੇ ਆ ਫਿਰ ਵੀ ਆਏ।
20.55 ਸਿਮਰਤ ਪਹਿਲਵਾਨ ਅਬਲੂ ਕੋਟਲੀ। ਇਹ ਘੋੜੇ ਦਾ ਸਮਾਂ ਜੀ 20.55, ਸਿਮਰਤ ਪਹਿਲਵਾਨ ਅਬਲੂ ਕੋਟਲੀ। ਜਿਹੜੇ ਵੀ ਜਾਨਵਰ ਦਾ ਨਾਮ ਬੋਲਿਆ ਜਾਂਦਾ ਜਾਂ ਸਟਾਰਟਿੰਗ ਲਾਈਨ ਤੋਂ ਟਾਈਮ ਨੋਟ ਹੁੰਦਾ, ਉਹੀ ਟਰੈਕ ਤੇ ਲੈ ਕੇ ਆਓ। ਹੋਰ ਕੋਈ ਵੀ ਆਪਦੀ ਘੋੜਾ ਘੋੜੀ ਟਰੈਕ ਤੋਂ ਬਾਹਰ ਰੱਖੋ। ਜਿਹੜੇ ਘੋੜੇ ਦਾ ਸਮਾਂ 20.17 ਸੀ। ਖਾਲੀ ਰੱਖੋ ਵੀਰੇ, ਟਰੈਕ ਵੀ ਖਾਲੀ ਰੱਖੋ। ਘੋੜਾ ਤਿਆਰ ਆ ਸਟਾਰਟਿੰਗ ਲਾਈਨ ਦੇ ਉੱਤੇ।
ਆਪ ਵਾਲੇ ਡੂਲੇ ਮਾਰਦਾ, ਆਪ ਵਾਲੇ ਡੱਕ ਡੋਲੇ ਜੇ ਖਾਂਦਾ। ਗਰਮ ਵਾਲਾ ਕਰਿਆ। ਘੋੜਾ।
22.49 ਸਟਾਰਟਿੰਗ ਲਾਈਨ ਤੇ ਲੈ ਕੇ ਜਾਓ ਵੀਰੇ, ਹੁਣ ਟਰੈਕ ਖਾਲੀ ਰਹਿਣ ਦਿਓ। 22.49 ਲੱਖਾ ਜੌਹਲ ਜੰਡਿਆਲਾ।
ਉਹੀ ਅੰਕਲ ਆਉਂਦਾ। ਆ ਹੁੰਦੇ ਇੱਕੋ ਘਰ ਦੇ ਘੋੜੇ।
ਘੋੜੇ ਦਾ ਕੀ ਲੇਖਾ, ਇੱਥੇ ਪਰੇ ਤੋਂ ਪਰੇ।
ਹੋਰ ਘੋੜੀਆਂ ਘੱਟ ਨੇ,
ਹਾਂ, ਘੋੜੇ ਘੱਟ ਆ।
ਘੋੜੇ ਬਾਹਲੇ ਨੇ।
ਮੇਰਾ ਕੋਚ।
ਇਹ ਕੋਚ ਦੁਬਾਰੇ ਆਏ ਨਹੀਂ।
ਪਰਚੀ ਦੇ ਦਿਓ ਬਾਬਾ ਜੀ, ਪਰਚੀ ਤੁਹਾਡੀ ਪਹਿਲਾਂ ਵੀ ਰਹਿੰਦੀ ਆ ਪਰਚੀ। ਇਹ ਘੋੜੇ ਦਾ ਸਮਾਂ ਜੀ 21.50, 21.50। ਪਰਚੀ ਦੇ ਦਿਓ ਬਾਬਾ ਜੀ ਇਹ ਘੋੜੇ ਦੀ। ਬਾਬਾ, ਕੀ ਨਾਮ ਸੀ ਇਹ? ਬਾਬਾ, ਨਾਮ ਕੀ ਆ?
ਕੁਲਦੀਪ ਝਨੇਰ।
ਕੁਲਦੀਪ ਸਿੰਘ ਝਨੇਰ, ਪਰਚੀ ਦੇ ਦਿਓ ਜੀ, 21.50।
ਇਹ ਕੋਚ
ਪਰਚੀ ਦੇ ਦਿਓ ਵੀਰੇ, ਪਰਚੀ। 19.54। ਬਲਬਾਰ ਸਿੰਘ ਗਿੱਲਾ ਸੁਰਜੀਤ, ਕੈਨੇਡਾ, 19.54। ਟਰੈਕ ਵੀਰੇ ਐਂ ਖਾਲੀ ਰੱਖਿਓ।
ਜਦੋਂ ਖਿਸਕ ਪਈ ਘਾਟ ਗਈ।
ਵੀਰੇ ਯਾਰ, ਜਿਹੜੇ ਘੋੜੇ ਟਰੈਕ ਦੇ ਨਾਲ ਸਾਈਡ ਤੇ ਲਈ ਫਿਰਦੇ ਹੋ, ਭਰਾ ਬਣ ਕੇ ਸਟਾਪਿੰਗ ਲਾਈਨ ਤੇ ਲੈ ਆਓ ਯਾਰ, ਕਿਸੇ ਦਾ ਘੋੜਾ ਖਰਾਬ ਨਾ ਕਰੋ, ਆਪ ਹੀ ਧਿਆਨ ਰੱਖੋ ਤੁਸੀਂ।
ਉਹ ਲੈ ਜਾ ਜਿਹੜੇ ਭੱਜਣ ਵਾਲੇ ਆ ਬਾਈ।
ਵੀਰੇ ਯਾਰ, ਆਹ ਜਿਹੜੇ ਟਰੈਕ ਦੇ ਨਾਲ ਨਾਲ ਘੋੜੇ ਲਈ ਫਿਰਦੇ ਯਾਰ, ਆਪ ਹੀ ਆਪਾਂ ਸਾਰੇ ਸਿਆਣੇ ਆ, ਘੋੜੇ ਵਾਲੇ ਆ ਆਪਾਂ ਯਾਰ, ਕਾਹਨੂੰ ਕਿਸੇ ਦਾ ਖਰਾਬ ਕਰਦੇ ਆ? ਆਹ ਘੋੜੇ ਦਾ ਸਮਾਂ ਜੀ ਨੀਲੇ ਦਾ 18.62, 18.62। ਵੀਰੇ ਯਾਰ, ਜਿਹੜੇ ਆ ਪਰਚੀ ਦੇ ਦਿਓ ਬਾਬਾ ਜੀ, ਜਿਹੜੇ ਵੀਰੇ ਨਾਲ ਨਾਲ ਆਪਾਂ ਘੋੜੇ ਲਈ ਫਿਰਦੇ ਆ, ਆਪਾਂ ਸਾਰੇ ਸਿਆਣੇ ਆ, ਕਾਹਨੂੰ ਆਪਾਂ ਕਿਸੇ ਦਾ ਘੋੜਾ ਖਰਾਬ ਕਰਦੇ ਆ? ਭਰਾ ਬਣ ਕੇ ਯਾਰ ਸਾਰੇ ਜਾਂ ਸਟਾਰਟਿੰਗ ਲਾਈਨ ਤੇ ਰੱਖੋ, ਜੇ ਭੱਜ ਗਏ ਤਾਂ ਇੱਧਰ ਆਪਦੇ ਸਾਈਡ ਤੇ ਲੈ ਆਓ।
ਹੈਪੀ ਦਵਰਜੀ, ਜੱਸੀ ਝਨੇਰ, ਸਮਾਂ 18.62। ਜੱਸੀ ਝਨੇਰ, ਹੈਪੀ ਦਵਰਜੀ, ਸਮਾਂ 18.62। ਆ ਗਈ ਬਾਈ।
ਜਾਰੀ ਹੈ ਫੋਟੋ ਕਰਾ ਬਾਈ ਜੀ। ਉਹ ਲਿਫਟ ਕਰ ਦੇ ਦਾ।
ਯਾਰ ਟਰੈਕ ਖਾਲੀ ਰੱਖਿਓ, ਕਾਹਨੂੰ ਆਪਾਂ ਕਿਸੇ ਦਾ ਘੋੜਾ ਖਰਾਬ ਕਰਦੇ ਆ, ਰਾਹ ਖਾਲੀ ਰੱਖੋ। ਮੇਰਾ ਵੀਰ, ਸਾਰੇ ਜਣੇ ਟਰੈਕ ਖਾਲੀ ਕਰ ਦਿਓ ਤਾਂ ਕਿ ਕਿਸੇ ਘੋੜੇ ਦਾ ਜਾਂ ਕਿਸੇ ਆਪਦੇ ਬੰਦੇ ਦਾ ਵੀ ਨੁਕਸਾਨ ਨਾ ਹੋਵੇ। ਬਹੁਤ ਦੂਰ ਤੋਂ ਆਏ ਯਾਰ ਚੱਲ ਕੇ ਆਪਣੇ ਮੇਲੇ ਤੇ, ਆਪਾਂ ਹੁਣ ਰਾਹ ਖੁੱਲ੍ਹਾ ਕਰਕੇ ਇਹਨਾਂ ਦਾ ਸਾਥ ਦਈਏ।
ਕੋਚ ਮਗਰ ਪੂਰਿਆ ਦੇਖਦਾ।
ਹੋ ਜਾ, ਹੋ ਜਾ ਵੀਰੇ, ਪਾਸੇ ਹੋ ਜਾ।
ਨਹੀਂ, ਉਹਨੇ ਮਾਰਤੀ।
ਉਹ ਮਾਰਤੀ, ਮਗਰ ਮਾਰਤੀ।
ਝਟਕੇ ਹੀ ਵੱਜ ਗਿਆ ਭੈਣਾ, ਸਿੱਧਾ ਹੀ।
ਫਾਉਲ ਆ ਵੀਰੇ ਘੋੜੀ ਇਹ, ਦੋਨੇ ਮੌਕੇ ਘੋੜੀ ਦੇ ਫਾਉਲ ਨੇ। ਵੀਰੇ, ਜਿਹੜੀ ਘੋੜੀ ਫਾਉਲ ਹੋਈ ਆ, ਆਪਦੀ ਪਰਚੀ ਦੇ ਦਿਓ, ਪਰਚੀ ਦੇ ਦਿਓ ਵੀਰੇ, ਜਿਹੜੀ ਘੋੜੀ ਫਾਉਲ ਹੋਈ ਆ। ਵੀਰੇ ਯਾਰ, ਸਕੂਟਰੀ ਮੋਟਰਸਾਈਕਲ ਆਪਾਂ ਸਾਈਡ ਤੇ ਕਰ ਦਈਏ ਯਾਰ। ਕਰ ਲਓ ਯਾਰ, ਕਿਸੇ ਦੇ ਜਾਨਵਰ ਦਾ ਨੁਕਸਾਨ ਹੋ ਜੂ, ਮਹਿੰਗੇ ਜਾਨਵਰ ਨੇ, ਆਪਾਂ ਆਪ ਹੀ ਸਿਆਣੇ ਬਣੀਏ। ਆ ਮੋਟਰਸਾਈਕਲ ਵੀ ਵੀਰੇ ਥੋੜ੍ਹਾ ਜਿਹਾ ਪਿੱਛੇ ਕਰ ਦਿਓ। ਮੇਲਾ ਦੇਖੋ ਖੜ੍ਹ ਕੇ, ਪਰ ਮੋਟਰਸਾਈਕਲ ਆਪਦੇ ਪਿੱਛੇ ਖੜ੍ਹਾਓ।
ਹੈਪੀ ਆ ਗਿਆ ਫੇਰ ਚਿੱਟਾ। ਇਹਨੇ ਚੱਕ ਇੱਧਰ ਨੂੰ ਜਾਂਦਾ, ਜਾਣ ਦੇ ਜਾਂਦਾ ਫਿਰ।
ਵਰਦਾ ਬੰਦਿਆਂ ਦੀ ਆ।
ਫਾਉਲ ਆ ਵੀਰੇ, ਪਰਚੀ ਦੇ ਜਾਵੇ ਘੋੜੀ ਵਾਲਾ ਮੇਰਾ ਵੀਰ, ਪਰਚੀ ਦੇ ਦਿਓ ਜਿਹੜੀ ਘੋੜੀ ਇਹ ਫਾਉਲ ਹੋਈ ਆ। ਸਾਰੀ ਸੰਗਤ ਦਾ ਬਹੁਤ ਹੀ ਬਹੁਤ ਧੰਨਵਾਦ, ਜਿਨ੍ਹਾਂ ਨੇ ਖੇਡ ਮੇਲੇ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਸਾਡਾ ਸਾਥ ਦਿੱਤਾ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੀਰੇ, ਆਹ ਪਰਚੀ ਦੇ ਦਿਓ ਆਪਣੀ।